ਪਿਆਰੇ ਬੱਚੋਂ, ਅੱਜ ਆਪਾਂ ਕਲਾਸ ਫਿਫਥ ਪੰਜਾਬੀ ਪੁਸਤਕ ਪਾਠ ਨੰਬਰ ਅਠਾਰਾਂ ਕਹੀ ਹੱਸ ਪਈ, ਠੀਕ ਹੈ, ਦਾ ਪਾਠ ਅਭਿਆਸ ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜ਼ੁਬਾਨੀ ਅਭਿਆਸ। ਪਹਿਲਾ ਪ੍ਰਸ਼ਨ ਹੈ, ਅਮਰੀਕ ਸਿੰਘ ਨੂੰ ਕੁਹਾੜੇ ਨੇ ਕੀ ਕਿਹਾ? ਅਮਰੀਕ ਸਿੰਘ ਨੂੰ ਕੁਹਾੜੇ ਨੇ ਕਿਹਾ ਕਿ ਮੈਂ ਹੋਰ ਰੁੱਖ ਨਹੀਂ ਵੱਢਾਂਗਾ। ਪ੍ਰਸ਼ਨ ਨੰਬਰ ਦੋ ਬੱਚੋ, ਕੰਬਾਈਨ ਕੀ ਹੁੰਦੀ ਹੈ? ਕੀ ਹੁੰਦੀ ਹੈ ਬੱਚੋ ਕੰਬਾਈਨ? ਕੰਬਾਈਨ ਜੋ ਹੈ ਇੱਕ ਮਸ਼ੀਨ ਹੁੰਦੀ ਹੈ ਜਿਹੜੀ ਕਣਕ ਦੀ ਕਟਾਈ ਤੇ ਕਣਕ ਨੂੰ ਕੱਢਣ ਦਾ ਕੰਮ ਕਰਦੀ ਹੈ। ਪ੍ਰਸ਼ਨ ਨੰਬਰ ਤਿੰਨ ਬੱਚੋ, ਭਗਵਾਨ ਕੌਰ ਦੀ ਸੱਸ ਕਿਸ ਚੀਜ਼ ਤੋਂ ਸਾਬਣ ਬਣਾਉਂਦੀ ਸੀ? ਭਗਵਾਨ ਕੌਰ ਦੀ ਸੱਸ ਨਿੰਮ ਦੀ ਜਿਹੜੀ ਨਿਮੋਲੀ ਸੀ, ਉਹਨਾਂ ਤੋਂ ਸਾਬਣ ਬਣਾਉਂਦੀ ਸੀ। ਪ੍ਰਸ਼ਨ ਨੰਬਰ ਚਾਰ ਬੱਚੋ, ਕਹਾਣੀ ਵਿੱਚ ਆਪਣਾ ਜਨਮ ਦਿਨ ਬੂਟੇ ਲਾ ਕੇ ਕਿਸ ਨੇ ਮਨਾਇਆ? ਕਹਾਣੀ ਵਿੱਚ ਆਪਣਾ ਜਨਮ ਦਿਨ ਬੂਟੇ ਲਾ ਕੇ ਗੁਰਦੀਪ ਨੇ ਮਨਾਇਆ। ਠੀਕ ਹੈ ਬੱਚੋ, ਅੱਗੇ ਦੇਖੋ, ਹੇਠਾਂ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਪਹਿਲਾ ਪ੍ਰਸ਼ਨ, ਅਮਰੀਕ ਸਿੰਘ ਆਪਣੇ ਖੇਤ ਵਿੱਚ ਖੜ੍ਹੇ ਨਿੰਮ ਨੇ ਦੇ ਰੁੱਖ ਨੂੰ ਕਿਉਂ ਵੱਢਣਾ ਚਾਹੁੰਦਾ ਸੀ? ਅਮਰੀਕ ਸਿੰਘ ਆਪਣੇ ਖੇਤ ਵਿੱਚ ਖੜ੍ਹੇ ਨਿੰਮ ਦੇ ਰੁੱਖ ਨੂੰ ਇਸ ਕਰਕੇ ਵੱਢਣਾ ਚਾਹੁੰਦਾ ਸੀ ਕਿਉਂਕਿ ਉਹ ਹਰ ਸਾਲ ਕਣਕ ਤੇ ਝੋਨੇ ਦੀ ਵਾਢੀ ਸਮੇਂ ਕੰਬਾਈਨ ਨੂੰ ਅੜਿੱਕਾ ਲਾਉਂਦਾ ਸੀ ਤੇ ਪੂਰੇ ਖੇਤ ਵਿੱਚ ਕੰਬਾਈਨ ਨੂੰ ਬੇਰੋਕ ਚਲਾਉਣ ਲਈ ਅਮਰੀਕ ਸਿੰਘ ਨੇ ਇਸ ਰੁੱਖ ਨੂੰ ਵੱਢਣ ਦਾ ਇਰਾਦਾ ਬਣਾ ਕਰ ਲਿਆ। ਠੀਕ ਹੈ ਬੱਚੋ, ਅੱਗੇ ਦੇਖੋ। ਪ੍ਰਸ਼ਨ ਨੰਬਰ ਦੋ, ਕੁਹਾੜੇ ਨੇ ਨਿੰਮ ਦੇ ਰੁੱਖ ਨੂੰ ਵੱਢਣ ਤੋਂ ਕਿਉਂ ਇਨਕਾਰ ਕਰ ਦਿੱਤਾ? ਕੁਹਾੜੇ ਨੇ ਨਿੰਮ ਦੇ ਰੁੱਖ ਨੂੰ ਵੱਢਣ ਤੋਂ ਇਸ ਕਰਕੇ ਇਨਕਾਰ ਕਰ ਦਿੱਤਾ ਕਿਉਂਕਿ ਖੇਤ ਵਿੱਚ ਇੱਕੋ ਰੁੱਖ ਰਹਿ ਗਿਆ ਸੀ। ਉਹ ਸਮਝਦਾ ਸੀ ਕਿ ਜੇਕਰ ਇਹ ਰੁੱਖ ਵੀ ਵੱਢ ਦਿੱਤਾ ਤਾਂ ਪੰਛੀ ਆਲ੍ਹਣੇ ਕਿੱਥੇ ਪਾਉਣਗੇ, ਉਹ ਆਂਡੇ ਕਿੱਥੇ ਦੇਣਗੇ, ਮੀਂਹ ਹਨੇਰੀ ਵਿੱਚ ਉਹਨਾਂ ਦਾ ਕੀ ਬਣੇਗਾ? ਇਸ ਕਰਕੇ ਉਸ ਨੇ ਰੁੱਖ ਨੂੰ ਵੱਢਣ ਤੋਂ ਇਨਕਾਰ ਕਰ ਦਿੱਤਾ। ਠੀਕ ਹੈ ਬੱਚੋ, ਅੱਗੇ ਦੇਖੋ। ਪ੍ਰਸ਼ਨ ਨੰਬਰ ਤਿੰਨ, ਨਿੰਮ ਦੇ ਰੁੱਖ ਨੇ ਅਮਰੀਕ ਸਿੰਘ ਨੂੰ ਕਿਹੜੀਆਂ ਗੱਲਾਂ ਆਖੀਆਂ? ਨਿੰਮ ਦੇ ਨੇ ਅਮਰੀਕ ਨੂੰ ਅਮਰੀਕ ਸਿੰਘ ਨੂੰ ਕਿਹਾ ਕਿ ਉਸ ਦੇ ਦਾਦੇ ਬਸੰਤ ਸਿੰਘ ਨੇ ਖੇਤ ਵਿੱਚ ਪੰਜ ਰੁੱਖ ਲਾਏ ਸਨ। ਉਹਨਾਂ ਵਿੱਚੋਂ ਚਾਰ ਰੁੱਖ ਉਹਨਾਂ ਵਿੱਚੋਂ ਚਾਰ ਉਸਨੇ ਵੱਢ ਲਏ ਹਨ, ਪਰ ਉਹਨਾਂ ਦੀ ਥਾਂ ਉਸ ਨੇ ਰੁੱਖ ਇੱਕ ਵੀ ਨਹੀਂ ਲਗਾ ਲਾਇਆ। ਰੁੱਖਾਂ ਉੱਤੇ ਸਾਰੇ ਜੀਵ ਜੰਤੂ ਰਹਿੰਦੇ ਹਨ। ਰੁੱਖਾਂ ਤੋਂ ਬਗੈਰ ਉਹਨਾਂ ਦਾ ਕੀ ਬਣੇਗਾ? ਇਸ ਕਰਕੇ ਉਹ ਉਸ ਨੂੰ ਨਾ ਵੱਢੇ। ਨਿੰਮ ਨੇ ਨਿੰਮ ਦੇ ਰੁੱਖ ਨੂੰ ਅਮਰੀਕ ਨੂੰ ਕੀ ਕਿਹਾ? ਨਿੰਮ ਦੇ ਰੁੱਖ ਨੇ ਅਮਰੀਕ ਨੂੰ ਕਿਹਾ ਕਿ ਉਹਦੇ ਦਾਦਾ ਦਾਦੇ ਨੇ, ਬਸੰਤ ਸਿੰਘ ਜੀ ਨੇ ਪੰਜ ਰੁੱਖ ਲਾਏ ਸੀ, ਚਾਰ ਤਾਂ ਉਹਨੇ ਵੱਢ ਲਏ, ਇੱਕ ਰਹਿ ਗਿਆ ਹੁਣ। ਹੁਣ ਜੇ ਇਹ ਵੀ ਵੱਢਤਾ, ਫਿਰ ਜੀਵ ਜੰਤੂ ਕਿੱਥੇ ਜਾਣਗੇ ਅਤੇ ਉਹ ਬੇਘਰ ਹੋ ਜਾਣਗੇ, ਠੀਕ ਹੈ? ਇਸ ਕਰਕੇ ਉਹਨੂੰ ਨਾ ਵੱਢੇ। ਪ੍ਰਸ਼ਨ ਨੰਬਰ ਚਾਰ ਬੱਚੋ, ਕਹੀ ਕਿਉਂ ਹੱਸ ਪਈ ਸੀ? ਕਹੀ ਇਸ ਕਰਕੇ ਹੱਸ ਪਈ ਕਿਉਂਕਿ ਉਸ ਦੇ ਉਸ ਨੇ ਦੇਖਿਆ ਸੀ ਕਿ ਅਮਰੀਕ ਸਿੰਘ ਨੇ ਉਸ ਨੂੰ ਨਿੰਮ ਵੱਢਣ ਲਈ ਵਰਤਣ ਦੀ ਥਾਂ ਨਵੇਂ ਰੁੱਖ ਲਾਉਣ ਖਾਤਰ ਟੋਏ ਪੁੱਟਣ ਲਈ ਵਰਤਣ ਦਾ ਫੈਸਲਾ ਕਰ ਲਿਆ ਸੀ। ਕਹੀ ਇਸ ਕਰਕੇ ਹੱਸੀ ਕਿਉਂਕਿ ਪਹਿਲੇ ਅਮਰੀਕ ਸਿੰਘ ਕੀ ਕਰ ਰਿਹਾ ਸੀ? ਨਿੰਮ ਨੂੰ ਵੱਢਣ ਲਈ ਉਹਦਾ ਵਰਤੋਂ ਕਰਨ ਵਾਲਾ ਸੀ, ਲੇਕਿਨ ਹੁਣ ਨਵੇਂ ਰੁੱਖ ਲਾਉਣ ਲਈ ਉਹਨੇ ਕੀ ਕਰਿਆ? ਉਹਦੀ ਵਰਤੋਂ ਕੀਤੀ। ਇਸ ਕਰਕੇ ਉਹ ਹੱਸ ਪਈ। ਪ੍ਰਸ਼ਨ ਨੰਬਰ ਪੰਜ, ਰੁੱਖਾਂ ਦੀ ਮਨੁੱਖੀ ਜੀਵਨ ਵਿੱਚ ਕੀ ਮਹੱਤਤਾ ਹੈ? ਕੀ ਮਹੱਤਤਾ? ਦੇਖੋ, ਰੁੱਖਾਂ ਦੀ ਮਨੁੱਖ ਜੀਵਨ ਵਿੱਚ ਭਾਰੀ ਮਹੱਤਤਾ ਹੈ। ਅਸਲ ਵਿੱਚ ਮਨੁੱਖ ਮਨੁੱਖੀ ਜੀਵਨ ਰੁੱਖਾਂ ਦੇ ਸਹਾਰੇ ਹੀ ਹੈ। ਇਹ ਉਸ ਨੂੰ ਸਾਰ ਸਾਹ ਲੈਣ ਲਈ ਆਕਸੀਜਨ ਦਿੰਦੇ ਹਨ। ਇਸ ਤੋਂ ਇਲਾਵਾ ਖਾਣ ਲਈ ਫਲ, ਬੂਹੇ ਬਾਰੀਆਂ 'ਤੇ ਮੰਜੇ ਪੀੜ੍ਹੀਆਂ 'ਤੇ ਬਾਲਣ ਬਣਾਉਣ ਲਈ ਲੱਕੜ ਦਿੰਦੇ ਹਨ। ਇਸ ਤੋਂ ਇਲਾਵਾ ਨਿੰਮ ਵਰਗੇ ਰੁੱਖਾਂ ਦੇ ਪੱਤਿਆਂ, ਫਲਾਂ ਅਤੇ ਰਸਾਂ ਤੋਂ ਕਈ ਹੋਰ ਲੋੜ ਦੀਆਂ ਚੀਜ਼ਾਂ ਬਣਦੀਆਂ ਹਨ ਅਤੇ ਸ਼ਗਨਾਂ ਆਦਿ ਲਈ ਵਰਤੋਂ ਹੁੰਦੀ ਹਨ, ਠੀਕ ਹੈ? ਇਸ ਕਰਕੇ ਜਿਹੜਾ ਹੈ ਮਨੁੱਖੀ ਜੀਵਨ ਵਿੱਚ ਬਹੁਤ ਮਹੱਤਤਾ ਹੈ, ਠੀਕ ਹੈ? ਰੁੱਖਾਂ ਤੋਂ ਸਾਨੂੰ ਕੀ ਮਿਲਦਾ? ਆਕਸੀਜਨ ਮਿਲਦੀ ਹੈ, ਲੱਕੜ ਮਿਲਦੀ ਹੈ, ਫਲ, ਫੁੱਲ, ਜੜੀ ਬੂਟੀਆਂ ਅਤੇ ਕਈ ਜਿਹੜੇ ਨਿੰਮ ਹੈ, ਉਸ ਤੋਂ ਤਾਂ ਉਹਦੀ ਪੱਤੀਆਂ, ਫਲਾਂ ਅਤੇ ਉਹਦੇ ਰਸ ਤਾਂ ਬਹੁਤ ਸਾਰੀ ਬਿਮਾਰੀਆਂ ਤੋਂ ਸਾਨੂੰ ਬਚਾਉਂਦੇ ਹੈ, ਉਹਦੀ ਦਵਾਈਆਂ ਬਣਦੀ ਹੈ ਅਤੇ ਸ਼ਗਨਾਂ ਵਾਲੇ ਟਾਈਮ ਵੀ ਇਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ, ਠੀਕ ਹੈ ਬੱਚੋ? ਅੱਗੇ ਦੇਖੋ, ਹੇਠਾਂ ਲਿਖੇ ਸ਼ਬਦਾਂ ਨੂੰ ਵਾਕ ਵਿੱਚ ਵਰਤੋ। ਕਹੀ, ਕਿਸਾਨ ਕਹੀ ਨਾਲ ਮਿੱਟੀ ਪੁੱਟ ਰਿਹਾ ਹੈ। ਨਿੰਮ, ਸਾਡੇ ਵਿਹੜੇ ਵਿੱਚ ਨਿੰਮ ਦਾ ਰੁੱਖ ਲੱਗਿਆ ਹੋਇਆ ਹੈ। ਰੁੱਖ, ਰੁੱਖਾਂ ਨੂੰ ਨਾ ਵੱਢੋ। ਧਰਤੀ, ਧਰਤੀ ਗੋਲ ਹੈ। ਨਿਮੋਲੀਆ, ਨਿੰਮ ਦੇ ਦਰੱਖਤ ਨੂੰ ਨਿਮੋਲੀਆਂ ਲੱਗਦੀਆਂ ਹਨ, ਠੀਕ ਹੈ ਬੱਚੋ? ਅੱਗੇ ਦੇਖੋ, ਹੇਠ ਲਿਖੇ ਸ਼ਬਦਾਂ ਦੇ ਵਚਨ ਬਦਲੋ। ਕਹੀ ਕਹੀਆਂ, ਬੇਰੀ ਬੇਰੀਆਂ, ਰੁੱਖ ਰੁੱਖਾਂ, ਕਣਕ ਕਣਕਾਂ। ਅੱਗੇ ਦੇਖੋ ਬੱਚੋ, ਰੋਟੀ ਰੋਟੀਆਂ, ਪੰਛੀ ਪੰਛੀ ਪੰਛੀਆਂ, ਲੱਕੜੀ ਲੱਕੜੀਆਂ, ਜੜ੍ਹ ਜੜ੍ਹਾਂ, ਗੱਲ ਗੱਲਾਂ, ਖੇਤ ਖੇਤਾਂ, ਠੀਕ ਹੈ ਬੱਚੋ? ਅੱਗੇ ਦੇਖੋ, ਕਲਪਨਾਮਈ ਸਿਰਜਣਾਤਮਿਕ ਪਰਖ। ਜੇ ਮਨੁੱਖਾਂ ਵਾਂਗ ਰੁੱਖ ਵੀ ਬੋਲਦੇ ਹੁੰਦੇ ਤਾਂ, ਜੇ ਰੁੱਖ ਵੀ ਬੋਲਦੇ ਹੁੰਦੇ ਜਿਵੇਂ ਆਪਾਂ ਬੋਲਦੇ ਹਾਂ, ਤਾਂ ਕੀ ਹੁੰਦਾ? ਸਭ ਤੋਂ ਪਹਿਲਾਂ ਗੱਲ ਇਹ ਹੋਣੀ ਸੀ ਕਿ ਆਲੇ ਦੁਆਲੇ ਵਿੱਚ ਰੌਲਾ ਪੈ ਪਿਆ ਹੁੰਦਾ, ਕਿ ਸਾਰੇ ਪਾਸੇ ਰੌਲਾ ਪਿਆ ਹੁੰਦਾ। ਸਭ ਤੋਂ ਪਹਿਲੀ ਤਾਂ ਪਹਿਲੇ ਇਹ ਗੱਲ ਹੋਣੀ ਸੀ। ਦੂਜੀ, ਸਿਆਣੇ ਰੁੱਖ ਮਨੁੱਖ ਨੂੰ ਸਮਝਾਉਂਦੇ ਸਮਝਾਉਣ ਦਾ ਯਤਨ ਕਰਦੇ ਕਿ ਉਹ ਉਹਨਾਂ ਲਈ ਕਿੰਨੇ ਲਾਭਦਾਇਕ ਹਨ। ਰੁੱਖ ਆਪਾਂ ਨੂੰ ਆਪ ਦੱਸਦੇ। ਤੀਜਾ, ਰੁੱਖਾਂ ਦੇ ਮੂੰਹੋਂ ਉਦੋਂ ਚੀਖਾਂ ਨਿਕਲੀ ਨਿਕਲ ਰਹੀਆਂ ਹੁੰਦੀਆਂ ਜਦੋਂ ਉਹਨਾਂ ਉੱਤੇ ਕੁਹਾੜਾ ਚਲਾਇਆ ਜਾਂਦਾ। ਠੀਕ ਹੈ, ਉਹ ਰੋ ਰਹੇ ਹੁੰਦੇ, ਚੀਖਾਂ ਨਿਕਲ ਰਹੀਆਂ ਹੁੰਦੀਆਂ। ਚਾਰ, ਇਹਨਾਂ ਵਿੱਚ ਜਦੋਂ ਹਵਾ ਰੁਮਕਦੀ ਹੁੰਦੀ ਤਾਂ ਰੁੱਖ ਮਿੱਠਾ ਮਿੱਠਾ ਗਾ ਰਹੇ ਹੁੰਦੇ। ਠੀਕ ਹੈ ਬੱਚੋ, ਅੱਗੇ ਦੇਖੋ। ਇਸ ਪਾਠ ਵਿੱਚ ਸੰਦਾਂ ਦੇ ਨਾਂ ਆਏ ਹਨ, ਜਿਵੇਂ ਕੁਹਾੜਾ, ਠੀਕ ਹੈ, ਹੋਰ ਕਿਹੜੇ ਕਿਹੜੇ ਨੇ? ਆਮ ਵਰਤੇ ਜਾਂ ਜਾਂਦੇ ਕਿਸੇ ਪੰਜ ਸੰਦਾਂ ਦੇ ਨਾਂ ਲਿਖੋ, ਜਿਵੇਂ ਤੇਸਾ, ਆਰੀ, ਹਥੌੜਾ, ਪਲਾਸ, ਕਹੀ। ਠੀਕ ਹੈ ਬੱਚੋ, ਹੋਰ ਦੇਖੋ, ਸ਼ੁੱਧ ਕਰਕੇ ਲਿਖੋ। ਆਲ੍ਹਣਾ, ਮੀਂਹ, ਰੁੱਖ, ਨਿੰਮ, ਸ਼ਹਿਰ ਤੇ ਮੂੰਹੋਂ, ਇਹ ਸ਼ੁੱਧ ਕਰਕੇ ਲਿਖੇ ਹੋਏ ਨੇ। ਅੱਗੇ ਦੇਖੋ ਬੱਚੋ, ਹੇਠਾਂ ਦਿੱਤੀਆਂ ਖਾਲੀ ਥਾਵਾਂ ਵਿੱਚ ਢੁਕਵੀਂ ਕਿਰਿਆ ਲਿਖੋ। ਜਿਵੇਂ ਦੇਖੋ, ਜਿਵੇਂ ਹੁਣ ਰੁੱਖ ਨਹੀਂ ਵੱਢ ਸਕਦਾ। ਅੱਛਾ, ਕੰਬਾਈਨ ਨੂੰ ਬੇਰੋਕ ਚਲਾਉਣ ਲਈ ਰੁੱਖ ਵੱਢਣ ਦਾ ਇਰਾਦਾ ਬਣਾਇਆ। ਕੁਹਾੜਾ ਧੀਰਜ ਨਾਲ ਬੋਲਿਆ, ਪਹਿਲਾਂ ਰੋਟੀ ਖਾ ਲਿਓ, ਮੈਂ ਆਪਣਾ ਜਨਮਦਿਨ ਰੁੱਖ ਲਾ ਕੇ ਮਨਾਉਣਾ ਹੈ। ਭਗਵਾਨ ਕੌਰ ਖਿੜ-ਖਿੜ ਕੇ ਹੱਸ ਰਹੀ ਸੀ। ਠੀਕ ਹੈ ਬੱਚੋ, ਅੱਗੇ ਦੇਖੋ। ਆਪਣੇ ਸਕੂਲ ਦੇ ਮੁੱਖ ਅਧਿਆਪਕ ਜਾਂ ਅਧਿਆਪਿਕਾ ਨੂੰ ਪੰਜਵੀਂ ਪਾਸ ਕਰਨ ਤੇ ਸਕੂਲ ਛੱਡਣ ਦਾ ਸਰਟੀਫਿਕੇਟ ਲੈਣ ਲਈ ਅਰਜ਼ੀ ਲਿਖੋ। ਦੇਖੋ ਬੱਚੋ, ਸੇਵਾ ਵਿਖੇ ਮੁੱਖ ਅਧਿਆਪਕ ਜਾਂ ਅਧਿਆਪਿਕਾ ਜੀ, ਸਰਕਾਰੀ ਪ੍ਰਾਇਮਰੀ ਸਕੂਲ, ਸ਼ਹਿਰ, ਪਿੰਡ ਜੋ ਵੀ ਹੈ। ਸ਼੍ਰੀਮਾਨ ਜੀ ਜਾਂ ਸ਼੍ਰੀਮਤੀ ਜੀ, ਸਨਿਮਰ ਬੇਨਤੀ ਹੈ ਕਿ ਮੈਂ ਆਪ ਜੀ ਦੇ ਸਕੂਲ ਵਿੱਚ ਫਸਟ ਡਿਵੀਜ਼ਨ ਲੈ ਕੇ ਪੰਜਵੀਂ ਪਾਸ ਕਰ ਲਈ ਹੈ। ਹੁਣ ਮੈਂ ਅੱਗੋਂ ਜਿੱਥੇ ਵੀ ਤੁਸੀਂ ਅੱਗੇ ਨਵੇਂ ਸਕੂਲ 'ਚ ਲੱਗ ਰਹੇ ਹੋ, ਜਾ ਕੇ ਪੜ੍ਹਾਈ ਕਰਨੀ ਹੈ। ਇਸ ਕਰਕੇ ਮੈਨੂੰ ਸਕੂਲ ਛੱਡਣ ਦਾ ਸਰਟੀਫਿਕੇਟ ਦਿੱਤਾ ਜਾਵੇ। ਧੰਨਵਾਦ ਸਹਿਤ ਆਪ ਜੀ ਦਾ ਆਗਿਆਕਾਰੀ, ਅਤੇ ਉਰੇ ਨਾਮ ਵੀ ਲਿਖਣਾ ਉਰੇ, ਠੀਕ ਹੈ, ਨਾਮ ਵੀ ਲਿਖਣਾ ਉਰੇ ਅਤੇ ਰੋਲ ਨੰਬਰ, ਜਮਾਤ ਅਤੇ ਮਿਤੀ। ਠੀਕ ਹੈ ਬੱਚੋ, ਇਹ ਲੈਸਨ ਤੁਹਾਡਾ ਕੰਪਲੀਟ ਹੋ ਗਿਆ। Thank you.